ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਅਪਡੇਟ ਸਾਂਝੀ ਕਰਾਂਗੇ। ਅੱਜ ਜਲਾਲ ਬਠਿੰਡਾ ਜ਼ਿਲ੍ਹਾ ਵਿੱਚ ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਸਨਮਾਨ ਵੀ ਵੱਡੇ ਕੀਤੇ ਜਾਣੇ ਆ ਤੇ ਚੋਟੀ ਦੇ ਮੱਲ ਪਹੁੰਚ ਰਹੇ ਆ। ਸਾਰੇ ਹੀ ਸੁਪਰਸਟਾਰ ਟੀਮਾਂ, ਸ਼ਕਰਪੁਰ ਵਰਗੇ ਸਾਰੀਆਂ ਟੀਮਾਂ ਹੀ ਚੋਟੀ ਦੀਆਂ, ਬੋਪਰ ਚੋਟੀ ਦੇ ਮੱਲ ਪਹੁੰਚ ਰਹੇ ਆ। ਟੀਮਾਂ ਤੇ ਖਿਡਾਰੀ ਵੀ ਤੁਹਾਨੂੰ ਆਪਾਂ ਕਲੀਅਰ ਕਰਨੇ ਆ ਜੋ ਜਲਾਲ ਦੇ ਕਬੱਡੀ ਕੱਪ ਤੇ ਪਹੁੰਚ ਰਹੇ ਆ। ਅੱਜ ਜੀਰੇ ਜ਼ਿਲ੍ਹੇ ਵਿੱਚ ਮੱਲੋਕੇ ਪਿੰਡ ਵੀ ਬਹੁਤ ਚੋਟੀ ਦੇ ਕਬੱਡੀ ਕੱਪ ਕਰਵਾਇਆ ਜਾਣਾ, ਉੱਥੇ ਵੀ ਰੌਣਕਾਂ ਲੱਗਣੀਆਂ, ਉੱਥੇ ਵੀ ਟੌਪ ਦੇ ਮੱਲ ਖੇਡਣਗੇ ਸ਼ੂਸ਼ਕ ਵਾਲੇ ਫੂਲੇ ਵਰਗੇ। ਉਹਨਾਂ ਦੀਆਂ ਵੀ ਤੁਹਾਨੂੰ ਆਪਾਂ ਟੀਮਾਂ ਦੱਸਾਂਗੇ, ਕਲੀਅਰ ਕਰਾਂਗੇ ਸਾਰੀ ਜਾਣਕਾਰੀ।
ਗੱਲ ਕਰੀਏ ਅਗਲਾ ਟੌਪ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਪਿੰਡ ਮੱਲੋਕੇ ਜੀਰਾ। ਇੱਥੇ ਵੀ ਬਹੁਤ ਵਧੀਆ ਮੈਚ ਕਰਵਾਏ ਜਾਣੇ ਆ। ਕਬੱਡੀ ਓਪਨ ਪਿੰਡ ਪੱਧਰ, ਤਿੰਨ ਖਿਡਾਰੀ ਬਾਹਰੋਂ ਦੇ। ਪਹਿਲਾ ਇਨਾਮ ਇੱਕ ਲੱਖ ਰੁਪਏ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਇਕਤਾਲੀ ਇਕਤਾਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਣਾ ਹੈ। ਬਹੁਤ ਵਧੀਆ ਟੀਮਾਂ ਤੇ ਬਹੁਤ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ ਇਸ ਕਬੱਡੀ ਕੱਪ ਤੇ। ਟੀਮਾਂ ਤੇ ਖਿਡਾਰੀ ਵੀ ਤੁਹਾਨੂੰ ਕਰਦੇ ਆ ਕਲੀਅਰ, ਇਸ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਤੇ ਕਿਹੜੇ ਚੋਟੀ ਦੇ ਸੁਪਰਸਟਾਰ ਖੇਡ। ਜੇ ਆਪਾਂ ਮੱਲੋਕੇ ਦੇ ਕਬੱਡੀ ਕੱਪ ਤੇ ਪਹੁੰਚ ਰਹੀਆਂ ਟੀਮਾਂ ਬਾਰੇ ਗੱਲ ਕਰੀਏ, ਜਿਵੇਂ ਇੱਥੇ ਅੱਜ ਬਰਨਾਲੇ ਦੀ ਟੀਮ ਵੀ ਖੇਡੇਗੀ, ਚੋਟੀ ਦੀ ਬਣ ਕੇ ਪੁੱਜ ਰਹੀ ਹੈ ਬਰਨਾਲਾ ਅਰਸ਼ ਦੀ ਟੀਮ, ਜਿਸ ਵਿੱਚ ਹੈਰੀ ਦਾਰਾਪੁਰ, ਨਿੱਕਾ ਨਦੋਰ, ਫੂਲਾ ਸ਼ੂਸ਼ਕ ਤੇ ਅਰਸ਼ ਬਰਨਾਲੇ ਵਾਲਾ ਚੋਟੀ ਦੀ ਟੀਮ ਬਣਾ ਕੇ ਪੁੱਜ ਰਿਹਾ, ਜੋ ਕਿ ਇਹ ਟੀਮ ਖੇਡੇਗੀ ਅੱਜ ਮੱਲੋਕੇ ਦੇ ਕੱਪ ਤੇ। ਜੇ ਆਪਾਂ ਜੀਰੇ ਦੀ ਟੀਮ ਦੀ ਗੱਲ ਕਰੀਏ, ਜੀਰੇ ਵਿੱਚ ਅੱਜ ਸੋਨੀ ਫੱਕਰ ਝੰਡਾ, ਦੇਸੀ ਫਰਮਾਣਾ, ਜੋ ਆਪਾਂ ਨੂੰ ਅਪਡੇਟ ਮਿਲੀ ਆ। ਤੇ ਜੇ ਮੱਲੋਕੇ ਦੀ ਟੀਮ ਦੀ ਗੱਲ ਕਰੀਏ, ਮੱਲੋਕੇ ਵਿੱਚ ਖੇਡੇਗਾ ਜੋਧਾ ਸੁਰਖਪੁਰ, ਮੰਨਾ ਬਾਲਣੋ ਤੇ ਇੱਕ ਰੇਡਰ ਘੋੜਾ ਜਾਂ ਬਾਗੀ ਪਰਮਜੀਤਪੁਰੀਆ ਕਹਿ ਰਹੇ ਆ, ਜੋ ਆਪਾਂ ਨੂੰ ਕਲੀਅਰ ਹੋਇਆ। ਹੋ ਸਕਦਾ ਇੱਕ ਅੱਧਾ ਪਲੇਅਰ ਚੇਂਜ ਹੋ ਜੇ, ਕਈ ਵਾਰੀ ਮੌਕੇ ਤੇ ਪਤਾ ਨਹੀਂ ਹੁੰਦਾ, ਪਲੇਅਰ ਦੀ ਮਜਬੂਰੀ ਬਣ ਜਾਂਦੀ ਆ। ਆਪਾਂ ਵੀਡੀਓ ਇੱਕ ਦਿਨ ਪਹਿਲਾਂ ਬਣਾਉਂਦੇ, ਇਸੇ ਕਰਕੇ ਮਾਫੀ ਚਾਹੁੰਦੇ ਆ ਜੇ ਇੱਕ ਅੱਧਾ ਪਲੇਅਰ ਚੇਂਜ ਹੁੰਦਾ। ਜੋ ਆਪਾਂ ਨੂੰ ਅਪਡੇਟ ਮਿਲੀ ਆ ਕਮੇਟੀਆਂ ਵੱਲੋਂ, ਆਪਾਂ ਉਹ ਕਲੀਅਰ ਕੀਤੀ ਆ। ਜੇ ਆਪਾਂ ਅੱਜ ਦੇ ਵੱਡੇ ਮਹਾਕੁੰਭ ਬਾਰੇ ਗੱਲ ਕਰੀਏ, ਅੱਜ ਦਾ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਅੱਜ ਦੇ ਦਿਨ ਦਾ ਟੌਪ ਦਾ ਕਬੱਡੀ ਕੱਪ ਹੈ, ਆਪਾਂ ਜਲਾਲ ਦੇ ਕਬੱਡੀ ਕੱਪ ਨੂੰ ਕਹਿ ਸਕਦੇ ਹਾਂ। ਜਿਵੇਂ ਪਲੇਅਰਾਂ ਦੇ ਹਿਸਾਬ ਨਾਲ ਜੋ ਪਲੇਅਰ ਪੁੱਜ ਰਹੇ ਆ ਤੇ ਟੀਮਾਂ ਪੁੱਜ ਰਹੀਆਂ, ਇੱਥੇ ਅੱਜ ਸਾਰੀਆਂ ਟੀਮਾਂ ਹੀ ਟੌਪ ਦੀਆਂ ਖੇਡਣਗੀਆਂ। ਦੱਸਦੇ ਆ ਤੁਹਾਨੂੰ ਜਲਾਲ ਦੇ ਕੱਪ ਤੇ ਕਿਹੜੇ ਪਲੇਅਰ ਕਿਹੜੀਆਂ ਟੀਮਾਂ ਵਿੱਚ ਖੇਡਣਗੇ। ਜੇ ਆਪਾਂ ਗੱਲ ਕਰੀਏ, ਇੱਥੇ ਕਬੱਡੀ ਓਪਨ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਇੱਕ ਇਹ ਪਿੰਡ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਆ। ਇੱਥੇ ਸੋਲਾਂ ਬੁੱਕ ਕੀਤੀਆਂ ਟੀਮਾਂ ਹੀ ਮੈਚ ਖੇਡਣਗੀਆਂ। ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਜੇ ਆਪਾਂ ਸਨਮਾਨਾਂ ਦੀ ਗੱਲ ਕਰੀਏ ਤੇ ਜੀਵਨ ਮਾਣੂਕੇ ਦਾ ਸਕਾਰਪੀਓ ਐਨ ਗੱਡੀ ਨਾਲ ਸਨਮਾਨ ਹੋਵੇਗਾ ਤੇ ਗੁਲਜ਼ਾਰੀ ਮੂਨਕ ਦਾ ਵੀ ਸਕਾਰਪੀਓ ਐਨ ਗੱਡੀ ਨਾਲ ਸਨਮਾਨ ਹੋਵੇਗਾ। ਅਜਮੇਰ ਜਲਾਲ ਵਾਲੇ ਦਾ ਜੋ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦਾ ਸੋਨੇ ਦੇ ਕੈਂਠੇ ਨਾਲ ਸਨਮਾਨ ਹੋਵੇਗਾ। ਭੂਰੀ ਫਤਿਹਗੜ੍ਹ ਛੰਨੇ ਦਾ ਫੋਰ ਬਾਈ ਫੋਰ ਥਾਰ ਗੱਡੀ ਨਾਲ ਸਨਮਾਨਿਤ ਕੀਤਾ ਜਾਵੇਗਾ। ਦਿਓ ਮੁਬਾਰਕਾਂ ਚਾਰੇ ਵੀਰਾਂ ਨੂੰ, ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ ਇਹਨਾਂ ਚਾਰਾਂ ਵੀਰਾਂ ਨੂੰ ਜੋ ਕਿ ਸਨਮਾਨ। ਜੇ ਆਪਾਂ ਗੱਲ ਕਰੀਏ ਕੌਂਕਿਆਂ ਦੀ ਟੀਮ ਵਿੱਚ ਅੱਜ ਜੱਸਾ ਅਮਨਾ ਕੌਂਕੇ, ਮੋਟਾ ਕੌਂਕੇ, ਭਿੰਦਾ ਕੌਂਕੇ, ਹਰਦੀਪ ਹਰਮਨ ਕੌਂਕੇ, ਲਾਲਾ ਬਿੱਟੂ ਵੈਰੋਕੇ ਸਰਪੰਚ, ਕਰਨ ਤਲਵੰਡੀ ਰਾਏ। ਇਹ ਚੋਟੀ ਦੀ ਟੀਮ ਅੱਜ ਕੌਂਕਿਆਂ ਦੀ ਜਲਾਲ ਜ਼ਿਲ੍ਹਾ ਬਠਿੰਡਾ ਦੇ ਕੱਪ ਤੇ ਪਹੁੰਚ ਰਹੀ ਹੈ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀ, ਅਲਜਾਦਾ ਫੌਜੀ ਛੰਨਾ। ਜੇ ਆਪਾਂ ਗੱਲ ਕਰੀਏ ਜੋ ਜਲਾਲ ਕਬੱਡੀ ਟੂਰਨਾਮੈਂਟ ਤੇ ਪਹੁੰਚ ਰਹੀਆਂ ਟੀਮਾਂ ਬਾਰੇ, ਜਿਵੇਂ ਟੀਮਾਂ ਇੱਥੇ ਖੇਡ ਰਹੀਆਂ, ਸ਼ਕਰਪੁਰ ਦੀ ਟੀਮ ਚੋਟੀ ਦੀ ਬਣ ਕੇ ਪੁੱਜ ਰਹੀ ਹੈ, ਹਰੀਕੇ ਕਲਾਂ ਵਿੱਕੀ ਦੀ ਟੀਮ ਚੋਟੀ ਦੀ ਬਣ ਕੇ ਪੁੱਜ ਰਹੀ ਹੈ, ਦੋਦੇ ਦੀ ਸੰਦੀਪ ਦੋਦੇ ਤੇ ਰੁਪਿੰਦਰ ਦੋਦੇ ਦੀ ਟੀਮ ਚੋਟੀ ਦੀ ਖੇਡੇਗੀ, ਮਾਣੂਕੇ ਗਿੱਲ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ, ਬੋਪਰ ਵੀ ਸਿਰੇ ਦੀ ਟੀਮ ਬਣ ਕੇ ਪੁੱਜ ਰਹੀ ਹੈ। ਰੌਂਤੇ ਦੀ ਟੀਮ ਖੇਡੇਗੀ, ਉਸ ਵਿੱਚ ਵੀ ਚੋਟੀ ਦੇ ਮੱਲ ਖੇਡਣਗੇ। ਟੀਮਾਂ ਦੇ ਪਲੇਅਰ ਕਲੀਅਰ ਕਰਦੇ ਆ ਕਿਹੜੀਆਂ ਟੀਮਾਂ ਵਿੱਚ ਕਿਹੜੇ ਪਲੇਅਰ। ਦੋਦੇ ਦੀ ਟੀਮ ਵਿੱਚ ਪਿੰਦੂ ਸੀਚੇਵਾਲ, ਰੁਪਿੰਦਰ ਦੋਦਾ, ਸੰਦੀਪ ਦੋਦਾ, ਬੁੱਟਰ ਦੋਦਾ, ਲਵੀ ਦੋਦਾ, ਕਾਲਾ ਦੋਦਾ। ਚੋਟੀ ਦੀ ਟੀਮ ਅੱਜ ਦੋਦੇ ਦੀ ਖੇਡੇਗੀ ਜਲਾਲ ਦੇ ਕੱਪ ਤੇ। ਮਾਣੂਕੇ ਗਿੱਲਾਂ ਦੀ ਟੀਮ ਵਿੱਚ ਮੱਖਣ ਮੱਖੀ, ਗਗਨ ਜੋਗੇ ਵਾਲਾ, ਜੀਵਨ ਮਾਣੂਕੇ ਗਿੱਲ, ਰਛਪਾਲ ਮਾਣੂਕੇ ਗਿੱਲ, ਲਵੀ ਭਿੰਦਾ ਮਾਣੂਕੇ, ਘੁੱਲਾ ਮਾਣੂਕੇ। ਚੋਟੀ ਦੀ ਟੀਮ ਮਾਣੂਕਿਆਂ ਦੀ ਖੇਡੇਗੀ ਅੱਜ ਜਲਾਲ ਦੇ ਕੱਪ ਤੇ। ਰੌਂਤੇ ਦੀ ਟੀਮ ਵਿੱਚ ਗੋਸ਼ਾ ਰੌਂਤਾ, ਪ੍ਰੀਤ ਲੱਧੂ ਵਾਲਾ, ਚੱਕੀ ਰਮਦਾਸ। ਚੋਟੀ ਦੀ ਟੀਮ ਅੱਜ ਰੌਂਤੇ ਦੀ ਵੀ ਬਣ ਕੇ ਪੁੱਜ ਰਹੀ ਹੈ। ਇਹ ਰੌਂਤੇ ਵਿੱਚ ਹੋ ਸਕਦਾ ਜਾਫੀ ਇੱਕ ਰਵੀ ਸਾਹੋ ਕੇ ਖੇਡੇ, ਪੱਕਾ ਕਲੀਅਰ ਨਹੀਂ ਰੌਂਤੇ ਦੀ ਟੀਮ ਦਾ ਹਲੇ। ਹਰੀਕਿਆਂ ਵਿੱਚ ਅੱਜ ਸ਼ਰਨਾ ਡੱਗੋਰਮਾਣਾ, ਭੂਰੀ ਛੰਨਾ ਵਾਲਾ। ਚੋਟੀ ਦੀ ਟੀਮ ਵਿੱਕੀ ਹਰੀਕਿਆਂ ਵਾਲਾ ਲਿਆ ਰਿਹਾ। ਸ਼ਕਰਪੁਰ ਵਿੱਚ ਅੱਜ ਅੰਬਾ ਸੁਰ ਸਿੰਘ, ਮਲੂਕ ਅਲੀ, ਕਾਕਾ ਸ਼ਕਰਪੁਰ, ਸਦੀਕ ਸ਼ਕਰਪੁਰ। ਚੋਟੀ ਦੀ ਟੀਮ ਅੱਜ ਜਾਫੀ ਅਜੇ ਕਲੀਅਰ ਨਹੀਂ ਸ਼ਕਰਪੁਰ ਦਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।